ਪਹਿਲਾਂ ਤਾਂ ਤੁਸੀਂ ਇੰਨੀਆਂ ਇੱਕ ਮਿੱਕ ਹੀ ਵੀ ਕੋਈ ਗੱਲ ਨਹੀਂ ਕਰਨ ਵਾਲੀ, ਹੁਣ ਤੁਹਾਨੂੰ ਕੀ ਹੋ ਗਿਆ ਵਾ? ਹੁਣ ਕਿਉਂ ਨਹੀਂ ਇੱਕ ਮਿੱਕ ਹੋ ਕੇ ਬਹਿੰਦੀਆਂ? ਕਿਉਂ ਲੜਾਈ ਪਾਈ ਆ? ਕੀ ਹੋ ਗਿਆ? ਤੁਹਾਡੀ ਮੱਤ ਨਹੀਂ ਮਾਰੀ ਗਈ?
ਡੈਡੀ ਜੀ, ਮੈਂ ਤੇ ਇੱਕ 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 ਮਿੱਕ ਹੋ ਕੇ ਨਾ ਰਹਿਣਾ ਚਾਹੁੰਦੀ ਆ, ਪਰ ਹੁਣ ਨਾ ਇੱਥੇ ਮੰਮੀ ਗਲਤ ਵਾ ਤੇ ਜੇ ਮੰਮੀ ਨੇ ਮੇਰੀ ਆਖੀ ਨਹੀਂ ਨਾ ਮੰਨਣੀ ਤੇ ਮੇਰੇ ਸਿਰੋਂ ਪਾਣੀ ਲੰਘ ਗਿਆ ਵਾ। ਤੁਸੀਂ ਮੇਰੇ ਨਾਲ ਚੱਲੋ ਥਾਣੇ ਤੇ ਮੈਂ ਮੰਮੀ ਦੇ ਖਿਲਾਫ ਨਾ ਹੁਣ ਰਿਪੋਰਟ ਦੇ ਕੇ ਰਹਿਣਾ ਵਾ। ਮੈਂ ਆਪਣੀ ਅੜੀ ਦੀ ਵੀ ਪੱਕੀ ਆ, ਮੈਂ ਆਪਣੇ ਭਰਾ ਦੇ ਪੈਸੇ ਉਹਨੂੰ ਮੋੜਨੇ ਹਰ ਹਾਲਤ ਦੇ ਵਿੱਚ।
ਵੇਖਾਂ ਆ, ਸੁਣ ਲੋ ਗੱਲਾਂ। ਹੁਣ ਇਹ ਨਾ ਸਾਡੇ ਤੇ ਰਿਪੋਰਟਾਂ ਦਊਗੀ। ਮੈਂ ਤੇ ਆਨੀ ਆ ਵੀ ਬਚ ਹੀ ਜਾਵੇ। ਅਜੇ ਤੇ ਮੈਂ ਸਿੱਤਰ ਫੇਰਿਆ ਨਾ, ਅਜੇ ਮੁੰਡੇ ਨੇ ਪਤਾ ਨਹੀਂ ਆ ਕੇ ਤੇ ਇਹਦੇ ਨਾਲ ਕੀ ਕੀ ਹਾਲ ਕਰਨੇ ਆ। ਬਾਜਾ ਚੰਗੀ ਚੰਮਨੀ ਆ ਤੇ ਜਿਹੜੀਆਂ ਰਿਪੋਰਟਾਂ ਆਨੀਆਂ ਨਾ, ਤੇਰੇ ਤੇ ਨਾ ਰਿਪੋਰਟਾਂ ਦਿੱਤੀਆਂ ਜਾਣ।
ਨਾ ਮੰਮੀ, ਏਦਾਂ ਦੀਆਂ ਗੱਲਾਂ ਕਰੋ ਵੀ। ਤੁਸੀਂ ਨਿਆਣਿਆਂ ਨੂੰ ਚੰਗੀ ਸਿੱਖ ਮੱਤ ਦੇਣੀ ਆ ਤੇ ਤੁਸੀਂ ਮਾੜੀ ਦੇਣੀ। ਮੁੰਡੇ ਕੋ ਛਿੱਤਰ ਪਵਾਉਣੇ ਤੁਸੀਂ। ਪਹਿਲਾਂ ਉਹ ਖਾਂਦੀ ਰਹੀ ਆ ਤੇ ਹੁਣ ਤੁਹਾਡੇ ਇਰਾਦੇ ਮੈਂ ਇਹਦੇ ਦੁਆਲੇ ਕਰਾਵਾਂ ਵੀ। ਅੱਗੇ ਮੇਰੇ ਕੋ ਗਲਤੀ ਹੋ ਗਈ, ਮੈਂ ਤੁਹਾਡੇ ਮਗਰ ਲੱਗ ਗਈ ਆ। ਹੁਣ ਮੈਂ ਤੁਹਾਡੇ ਮਗਰ ਨੀ ਗਾ ਲੱਗਣਾ ਕਿਸੇ ਵੀ ਗੱਲ ਪਿੱਛੇ।
ਕਵਲ, ਥਾਣੇ ਵੱਲ ਨਾ ਚੱਲ, ਇਹਦਾ ਤੇ ਕੁਛ ਨਹੀਂ ਜਾਣਾ, ਉੱਥੇ ਮੇਰੀ ਬੇਇੱਜ਼ਤੀ ਹੋ ਜਾਣੀ ਆ। ਆਖਣਾ ਚੰਗਾ ਭਲਾ ਦਾਨਾ ਪ੍ਰਧਾਨਾ ਤੇ ਅੱਜ ਥਾਣੇ ਨੂੰਹ ਨੂੰ ਲੈ ਕੇ ਤੁਰਿਆ ਫਿਰਨ ਡਿਆ ਵਾ।
ਤੇ ਮੈਂ ਵੀ ਮਜਬੂਰ ਵਾਂ ਨਾ ਡੈਡੀ ਜੀ। ਮੰਮੀ ਕਿਉਂ ਨਹੀਂ ਸਿਆਣੇ ਬਣਦੇ, ਕਿਉਂ ਨਹੀਂ ਮੇਰੀ ਗੱਲ ਮੰਨਣ ਡਏ ਵੀ?
ਬਹੁਤ ਸੋਹਣੀ ਅਕਲ ਵਾ। ਜੇ ਸਾਡੇ ਤੇ ਰਿਪੋਰਟਾਂ ਦਵੇਂਗੀ ਨਾ ਤੇ ਲੋਕਾਂ ਨੇ ਕਹਿਣਾ ਵਾਹ ਵਾਹ ਇਹਨਾਂ ਦੀ ਨੂੰਹ ਧੀ ਬਹੁਤ ਚੰਗੇ ਕੰਮ ਕਰਨ ਡਈ ਆ। ਜਿੱਥੇ ਹੈਗੀ ਆ ਨਾ ਤੇ ਚੁੱਪ ਕਰਕੇ ਤੇ ਬਹਿ ਜਾ। ਮੈਂ ਤੈਨੂੰ ਬਾਹਰ ਦੀਆਂ ਦਲੀਜਾਂ ਨਹੀਂ ਲੰਘਣ ਦੇਣੀਆਂ, ਜੋ ਤੂੰ ਮਰਜ਼ੀ ਕਰ ਲਾ।
ਉਹ ਤੂੰ ਵੀ ਥੋੜੀ ਬਾਹਲੀ ਠੰਡੀ ਹੋ ਜਾ, ਤੂੰ ਅੱਗ- ਅੱਗੇ ਨਾਲੋਂ ਤਾਂ ਗਿਆਰ ਬਣਦੀ ਜਾਂਦੀ ਆ। ਕੋ ਤੂੰ ਹੀ ਸਿਆਣੀ ਬਣ ਜਾ, ਜੇ ਕੁੜੀ ਕੋ ਆਖਣ ਡਈ ਤੇ ਉਹਦਾ ਆਖਾ ਮੰਨ ਹੀ ਲਿਆ ਤੂੰ ਵੀ।
ਤੇ ਫਿਰ ਆਖਾਂ ਮੰਨ ਲਓ, ਤੁਹਾਨੂੰ ਆਖਣ ਡਈ ਆ, ਚੱਲ ਜਾ ਥਾਣੇ ਲੈ ਕੇ। ਉਹ ਗੱਲ ਬਹੁਤ ਸੋਹਣੀ ਮੱਤ ਦੇਣ ਡਈ ਆ ਤੇ ਕੁੜੀ ਜਾਖਣ ਡਈ ਤੇ ਉਹ ਗੱਲ ਮੰਨ ਲਓ।
ਉਹ ਮੈਂ ਥਾਣੇ ਵੱਲੋਂ ਨਹੀਂ ਆਖਣ ਡਿਆ, ਮੈਂ ਨਾ ਉਹ ਜਿਹੜਾ ਬੋਬਾ ਤੂੰ ਲੁਕਾ ਕੇ ਰੱਖਿਆ ਨਾ, ਉਹ ਦੇ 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 ਆਵੇ ਪਹਿਲਿਆਂ ਨੂੰ ਆਪਣਿਆਂ ਨੂੰ।
ਲੈ ਹੈ ਹੈ ਹੈ, ਬਹੁਤ ਸੋਹਣੀ ਗੱਲ ਕਰਨ ਡਈ ਓ। ਬੋਬਾ ਦੇਵੇ ਪਿਛਲਿਆਂ ਨੂੰ, ਹੋਰ ਕਰਾਉਣੀ ਆ। ਬਥੇਰੀ ਬੇਇੱਜ਼ਤੀ ਕਰਾ ਲਈ ਇਹਨੇ ਤੇ ਹੁਣ ਜੇ ਦੇ ਆਊ ਤੇ ਹੁਣ ਇਹਦੇ ਟੱਲ ਤੇ ਨਹੀਂ ਵੱਜਣੇ। ਉਹ ਜਿਹੜੀ ਹੋਣੀ ਹੋ ਗਈ ਆ, ਹੁਣ ਨਹੀਂ ਇੱਕ ਪੈਸਾ ਵੀ ਦੇਣਾ, ਜੋ ਮਰਜ਼ੀ ਕਰ।
ਵੇਖਾਂ ਮਾਤਾ ਦੇ ਕੰਮ ਹੈ ਕਿਤੇ ਮੰਨਦੀ ਇਹ ਨਹੀਂ ਕਿਸੇ ਬੰਨੇ ਲੈ ਪਈ ਲੱਗਦੀ ਕਿਤੇ ਹੈਗੀ, ਕਿਤੇ ਮੰਨਦੀ ਕਿਤੇ ਹੈ ਨਹੀਂ ਪਜਾਮੇ ਕੋ ਗਲਤੀ ਹੋ ਗਈ ਆ, ਪਜਾਮੇ ਮੇਰੇ ਤਰਲੇ ਕੱਢਣ ਡਈ ਆ, ਕਿਤੇ ਹੈ ਤਰਸ ਨੂੰ ਮਾਸਾ ਵੀ ਕਿਤੇ। ਪਰ ਜੇ ਮੈਂ ਗਈ ਮਨਾ ਗੱਲ ਤੇ ਮੈਂ ਜਾ ਕੇ ਕਰਾਂ ਕਵਲ ਦੇ ਨਾਲ ਵੀ ਤੇਰਾ ਭਰਾ ਭਰਜਾਈ ਆਏ, ਪਰ ਇਹ ਆ ਵੀ ਮਾਤਾ ਨੇ ਧੱਕਾ ਦੇ ਕੇ ਤੇ ਮੈਨੂੰ ਨਾ ਸੁੱਟ ਸੁੱਟ ਦਵੇ ਤੇ ਮੈਨੂੰ ਸੱਟ ਪੇਟ ਲਾਤੀ ਤੇ ਮੈਨੂੰ ਮੰਜੇ ਤੇ ਪਾਤਾ ਤੇ ਮੈਨੂੰ ਕਿੰਨੇ ਸਾਂਭਣਾ ਵਾ, ਇਹਦਾ ਤਾਂ ਕੋਈ ਪਤਾ ਵੀ ਹੈ ਨਹੀਂ ਆ। ਚੱਲ ਵੇਖੀ ਜਾਂਦੀ ਜਾਨੀ ਆ ਭਣਾ ਕੀ ਕਰ ਦੂਗੀ ਭਣਾ, ਬੋਲਣ ਲੱਗੀ ਤਾਂ ਅੱਗੇ ਕਿਹੜੀ ਘੱਟ ਕਰਦੀ ਏ।
ਕਵਲ, ਤੇਰਾ ਮੈਂ ਸਾਥ ਦਊਂਗਾ। ਮੈਂ ਕਰਦਾ ਵਾਂ ਹੀਰੇ ਨਾਲ ਸਲਾਹ ਭਈ ਉਹ ਕਿੱਥੋਂ ਕੁੰਦਾ ਵਾ। ਭਾਵੇਂ ਕੁਝ ਵੀ ਹੋਵੇ, ਤੈਨੂੰ ਇਹ ਪੈਲੀ ਤੇ ਪੈਸੇ ਲੈ ਕੇ ਦਵਾਵਾਂਗੇ ਦਵਾਵਾਂਗੇ, ਜਿੱਦਾਂ ਮਰਜ਼ੀ ਹੋ ਜੇ। ਹੀਰਾ ਕਿਹੜਾ ਦੌੜ ਚੱਲਿਆ ਹੱਥੋਂ।
ਉਹਨੇ ਕੀ ਕੂਣਾ ਡੈਡੀ ਜੀ, ਉਹ ਤੇ ਮੰਮੀ ਦੇ ਸਾਨਾਂ ਤੇ ਚੱਲਦਾ ਵਾ, ਇਹਦੇ ਹੀ ਮਗਰ ਲੱਗਾ ਵਾ, ਸਾਡੀ ਉਹਨੇ ਕਿੱਥੋਂ ਸੁਣਨੀ ਆ।
ਤੇ ਮਗਰ ਲੱਗਣਾ ਨੀਗਾ, ਜੰਮਿਆ ਵਾ, ਪਾਲਿਆ ਵਾ, ਵਿਆਹਿਆ ਹੀ, ਬਾਹਰ ਕੱਲਿਆ ਸੀਗਾ ਤੇ ਸੈਨਾ ਮੇਰਿਆਂ ਤੇ ਚੱਲਣਾ। ਤੂੰ ਕੱਲ ਦੀ ਆਈ ਤੇ ਤੇਰੇ ਸੈਨਾ ਤੇ ਚੱਲਣ ਡਿਆ ਪਏ।
ਫਿਰ ਵੀ ਆਪਣੇ ਟੱਬਰ ਦੀ ਵੀ ਸੁਣਨੀ ਚਾਹੀਦੀ ਆ ਨਿਰੀ, ਇਹ ਥੋੜਾ ਵੀ ਮਾਂ ਪਿਓ ਦੀ ਸੁਣੀ ਜਾਵੇ ਬੰਦਾ।
ਬਹੁਤ ਤੂੰ ਤੇ ਆਨੀ ਵੀ ਮੇਰੀ ਸੁਣੇ, ਮੇਰੀਆਂ ਹੀ ਉਂਗਲਾਂ ਤੇ ਨੱਚੇ, ਇਹ ਗੱਲ ਨਹੀਂ ਹੋਣੀ। ਜਿੰਨਾ ਚਿਰ ਮੈਂ ਜੀਨੀ ਆ ਨਾ, ਮੇਰੀਆਂ ਹੀ ਮੰਨਣੀਆਂ ਉਹਨੇ ਜੋ ਮਰਜ਼ੀ ਹੋਵੇ।
ਮੈਂ ਕੌਣ ਹੁੰਨੀ ਉਂਗਲਾਂ ਤੇ ਨਚਾਉਣ ਵਾਲੀ? ਤੂੰ ਤੇ ਕਿਸੇ ਦੀ ਵਾਹ ਪੇਸ਼ ਹੀ ਨਹੀਂ ਜਾਣ ਦਿੰਦੀ।
ਕਿਉਂ ਕਵਲ ਇੰਨਾ ਖਪਣ ਡਈ ਆ? ਖਪ ਖਪ ਕੇ ਆਪ ਟੈਨਸ਼ਨ ਲਈ ਜਾਨੀ ਆ। ਨਿਗਾਹ ਤੇਰਾ ਮੁੰਡਾ ਵਾ, ਉੱਤੇ ਕੀ ਮਾੜਾ ਅਸਰ ਪਊਗਾ? ਇੱਥੇ ਕਿਸੇ ਨੇ ਸੁਣਨੀ ਆ? ਜੇ ਤੇ ਕਿਸੇ ਨੇ ਸੁਣਨੀ ਹੋਵੇ ਤੇ ਫਿਰ ਗੱਲ ਵੀ ਕਰੇ। ਤੇਰੇ ਤੇ ਤਾਂ ਮੰਨਣੀ ਹੈ ਨਹੀਂ ਕਿਸੇ ਨੇ ਵੀ, ਤੈਨੂੰ ਪਤਾ ਚੰਗਾ ਭਲਾ ਹੈਗਾ ਵਾ।
ਦੀਦੀ
ਨਹੀਂ, ਜਾ ਜਾ ਕੇ ਤੇ ਰਮਾਨ ਨਾ ਪਾਓ। ਉਹ ਗੱਲ ਮੁਰਦਾ ਕੂਹ ਤੇ ਖੱਪਣੀ ਪਾੜੂਗੀ ਤੇਰੀ। ਉਹ ਗੱਲ ਵਾ, ਕੋਈ ਚੰਗੀ ਗੱਲ ਨਹੀਂ ਆ ਕੇ ਦੱਸਣੀ ਤੇ ਹੋਰ ਚੁੱਕਣਾ ਦੇਣ ਡੈ ਪਈ ਆ। ਗਾਂਹ ਜਾ ਜਿੱਧਰੋਂ ਆਈ ਆ।
ਬੱਲੇ ਮੰਮੀ, ਹਾਂ ਕਿੱਦਾਂ ਦੀ ਗੱਲ ਤੁਸੀਂ ਘਰ ਸਾਡੀ? ਜੇ ਮੈਂ ਬੋਲੀ ਆ ਤਾਂ ਤੁਸੀਂ ਕਹਿੰਦੇ ਤੂੰ ਚੁੱਪ ਹੀ ਕਰ ਜਾ, ਬੋਲ ਹੀ ਨਾ। ਕੀ ਗੱਲ, ਮੈਂ ਬੋਲ ਨਹੀਂ ਸਕਦੀ? ਉਹਨਾਂ ਤੁਸੀਂ ਡਏ ਜੋ ਨਾ ਇੰਨੀ ਸਿਰ ਖਪਾਈ ਡਏ ਉਹਦੀ ਕਰਾਉਣਾ, ਤੇ ਕੀ ਗੱਲ ਆ, ਤੁਹਾਨੂੰ ਮਸਾ ਤਰਸ ਨਹੀਂ ਆਉਂਦਾ ਹੈਗਾ?
ਮੈਨੂੰ ਨਹੀਂ ਤਰਸ ਆਉਂਦਾ, ਤੈਨੂੰ ਤਰਸ ਆਉਂਦਾ ਵਾ ਨਾ ਤੇ ਜਾ ਉਧਰ ਲੈ ਜਾ। ਤੂੰ ਵੱਡੀ ਸਕੀ ਆ ਉਹਦੀ ਤੇ ਅਸੀਂ ਉਹ ਗੱਲ ਉਹਦੇ ਦੁਸ਼ਮਣ ਵਾ, ਅਸੀਂ ਉਹਦਾ ਨਹੀਂ ਤਰਸ ਖਾਣ ਡੇ।
ਮੈਨੂੰ ਤਾਂ ਉਹਦਾ ਤਰਸ ਆਉਣ ਡਿਆ ਵਾ, ਕਿਉਂ ਮੇਰੀ ਨਿੱਕੀਆਂ ਭੈਣਾਂ ਵਰਗੀ ਆ। ਹੁਣ ਕਹੋ ਮੇਰੀ ਗੱਲ ਸੁਣ, ਹੁਣ ਤੇਰਾ ਘਰ ਵਾਲਾ ਹੀ ਸਾਥ ਦਊਗਾ ਜਾਂ ਦਊਗਾ, ਇੰਨਾ ਤੇਰਾ ਸਾਥ ਨਹੀਂ ਦੇਣਾ ਹੈਗਾ। ਉਹਨੂੰ ਆਪਣੇ ਹੱਥ 'ਚ ਕਰ ਜਿੱਦਾਂ ਮਰਜ਼ੀ।
ਦੀਦੀ ਉਹ ਤੇ ਮੈਂ ਵੇਖਣ ਹੀ ਡਈ ਆ ਵੀ ਇਹਨਾਂ ਨੇ ਮੇਰਾ ਸਾਥ ਦੇ ਚੁੱਕੇ ਆ ਇਹ ਹੁਣ ਹੁਣ ਤੇ ਮੇਰੇ ਸਿਰ 'ਚ ਨਾ ਛਿੱਤਰ ਹੀ ਆ, ਜਾਂ ਮੈਂ ਇਹਨਾਂ ਕੋ ਖਾਣਾ ਤੇ ਜਾਂ ਇਹਨਾਂ ਦੇ ਮੁੰਡੇ ਕੋ ਖਾਣਾ।
ਕਿਉਂ ਛਿੱਤਰ ਖਾਏਂਗੀ ਤੂੰ? ਤੂੰ ਘਰ ਦੀ ਇਹਦੀ ਨਹੁੰ ਧੀ ਨਹੀਂ ਆ? ਵਿਆਹ ਕੇ ਲਿਆਏ ਆ, ਕਿਉਂ ਛਿੱਤਰ ਖਾਈਏ ਅਸੀਂ ਰੋਜ਼ ਦਿਹਾੜੀ ਇਹਨਾਂ ਕੋ?
ਸਮਝਦੀ ਆ ਨਹੁੰ ਦੀ, ਤੁਹਾਡੇ ਸਾਹਮਣੇ ਹੀ ਆ ਨਾ।
ਤੂੰ ਜੁਰਤ ਨਾਲ ਰਹੇਂਗੀ ਨਾ ਤੇ ਫੇਰ ਇਹਨੇ ਦੇਣੇ ਪੈਸੇ ਮਾਤਾ ਨੇ, ਓਦਾਂ ਪੈਸੇ ਨਹੀਂ ਉਹ ਦੇਣੇ ਜੇ ਤੂੰ ਢਿੱਲੀ ਰਹੇਂਗੀ ਤੇ।
ਨੀ ਪੈਸਿਆਂ ਦੀ ਗੱਲ ਕਰਦੀ ਆ, ਪੈਸੇ ਮੈਂ ਦੇ ਦਿੰਨੀ ਆ ਤੇ ਇਹਨੂੰ ਘਰ ਚੋਂ ਕੋਈ ਚੀਜ਼ ਨਹੀਂ ਮਿਲਣੀ, ਨਾ ਕੋਈ ਪੈਲੀ ਬੰਨਾ ਮਿਲਣਾ, ਨਾ ਘਰ ਚੋਂ ਕੋਈ ਹਿੱਸਾ ਮਿਲਣਾ। ਜਾਂ ਉਹਨਾਂ ਪੈਸੇ ਤੇ ਵੇਖ ਲੈ ਕਿੰਨਾ ਕੁ ਚਿਰ ਕੱਢ ਲੂਗੀ, ਕੱਢ ਲੂਗੀ ਜ਼ਿੰਦਗੀ।
ਮੰਮੀ ਕਿਉਂ ਘਰ ਚੋਂ ਹਿੱਸਾ ਕਿਉਂ ਨੀ ਲੈਣਾ? ਘਰ ਦੀ ਮਾਲਕੀ ਦਾ ਸਾਵਾਂ ਹਿੱਸਾ ਵਾ, ਇੱਕ ਦਿਨ ਵਿਆਹ ਘਰ ਆਵੇ ਨਾ, ਅੱਧ ਦੀ ਮਾਲਕ ਬਣ ਜਾਂਦੀ ਆ।
ਜਾਂ ਤੂੰ ਮੈਨੂੰ ਇਹੋ ਜਿਹੀਆਂ ਮੱਤਾਂ ਨਾ ਦੇ। ਮੈਂ ਨੀ ਵੀ ਜਿੱਧਰੋਂ ਆਈ ਆ ਨਾ, ਤੈਨੂੰ ਮੈਂ ਬੜੀ ਵਾਰ ਆਖਿਆ, ਜੇ ਤੈਨੂੰ ਲਾਂਭੇ ਕੀਤਾ ਨਾ ਤੇ ਤੂੰ ਲਾਂਭੇ ਰਿਹਾ ਕਰ, ਸਾਡੇ ਘਰ ਦੇ ਵਿੱਚ ਆਣ ਕੇ ਨਾ ਦਖਲ ਨਾ ਦਿਆ ਕਰ ਆਣ ਕੇ।
ਮੈਨੂੰ ਇਹਦੇ ਨਾਲ ਨਾ ਮੱਥਾ ਲਾਉਣ ਦਾ ਕੋਈ ਫਾਇਦਾ ਨਹੀਂ। ਇਹਦੇ ਇਹਨੂੰ ਬਾਹਰ ਨਹੀਂ ਹੋਣਾ ਭਾਵੇਂ ਕੁਛ ਵੀ। ਪਤਾ ਨਹੀਂ ਇਹ ਕਿਹੜੀ ਮਿੱਟੀ ਦੀ ਬਣ ਗਈ ਆ ਕਿਤੇ, ਹਿੰਦ ਸਾਰਿਆਂ ਦਾ ਲਹੂ ਪੀਤਾ ਵਾ।
ਕਿਉਂ, ਕਿਹੜੀ ਮਿੱਟੀ ਦੀ ਮੈਂ ਬਣ ਗਈ ਆ? ਜੇ ਤਾਂ ਇਹ ਆਂਦੀਆਂ ਅਸੀਂ ਇਹ ਘਰ ਚ ਵਿਆਹੀਆਂ ਆਈਆਂ, ਮੈਂ ਵੀ ਵਿਆਹੀ ਆਈ ਆ, ਮੈਂ ਵੀ ਕਿਸੇ ਘਰ ਘਰਾਣੇ ਦੀ ਆ, ਮੈਂ ਐਵੇਂ ਨਹੀਂ ਆ ਗਈ। ਹੁਣ ਇਹਨਾਂ ਪਿੱਛੇ ਲਾ ਕੇ ਤਾਂ ਤੁਸੀਂ ਵੀ ਡੈ ਪਈ ਹੋ ਮੇਰੀ ਉਹ ਗੱਲ ਕਰਨ।
ਉਹ ਵਿਆਹੀ ਆਈ ਆ ਤੇ ਫਿਰ ਚੱਜ ਨਾਲ ਰਹਿਣਾ।
ਮੈਂ ਕਦੋਂ ਆਨਾ ਵੀ ਨਹੀਂ, ਤੂੰ ਬਗਾਨੀਆਂ ਚੀਜ਼ਾਂ ਵੀ ਹੜੱਪ ਕਰੀ ਜਾਂਦੀ, ਉਹ ਕ- ਕਾਹਦੇ ਵਾਸਤੇ ਕਰ ਲਈ, ਨਾਲ ਲੈ ਕੇ ਜਾਣਾ ਵਾ?
ਤੇ ਕਾਹਦੀਆਂ ਮੈਂ ਬਗਾਨੀਆਂ ਚੀਜ਼ਾਂ ਕੀਤੀਆਂ ਵਾ? ਉਹ ਗੱਲ ਪੈਸੇ ਬਹਿ ਰਹੇ ਆ, ਤੁਸੀਂ ਵੀ ਉਹ ਗੱਲ ਕਰੀ ਜਾਂਦੇ ਆ। ਕਿੰਨਾ ਪੈਸਾ ਘਰ ਤੇ ਲੱਗਾ ਵਾ, ਉਦੋਂ ਆਖਦੀ ਵੀ ਨਾ ਲਾਓ, ਮੈਨੂੰ ਪੈਸੇ ਚਾਹੀਦੇ ਆ, ਮੈਂ ਆਪਣੇ ਭਰਾ ਨੂੰ ਦੇਣੇ, ਤੇ ਅਸੀਂ ਨਾ ਲਾਉਂਦੇ ਆ। ਹੁਣ ਜਿਹੜੀਆਂ ਲਵਾਈਆਂ ਪੁੱਟ ਦਈਏ।
ਆਪਣੀਆਂ ਕਮਾਈਆਂ ਨਾਲ ਵੱਡੇ ਹੋਈਦਾ, ਇਹ ਲੋਕਾਂ ਦੇ ਲਹੂ ਨਿਚੋੜ ਕੇ ਨਹੀਂ ਵੱਡੇ ਹੋਈਦਾ ਹੁੰਦਾ। ਇਹ ਲਵਾਈਆਂ ਦਾ ਆਪ- ਆਪਣੀ ਕਮਾਈ ਕਰੋ ਤੇ ਜਿਹੜੇ ਸਿਰ ਤੇ ਚੜੇ ਉਹ ਲਾਹ ਦਿਓ।
ਤੇ ਮੇਰੀ ਸੁਣ ਲਓ ਗੱਲ, ਭਾਵੇਂ ਤੁਸੀਂ ਅੱਜ ਆਂਦੇ ਨਾ ਕੱਲ ਆਂਦੇ, ਪੈਸੇ ਹੈ ਨਹੀਂ ਮੇਰੇ ਕੋਲ, ਪੈਸੇ ਵਰਤੇ ਗਏ ਆ। ਜੇ ਨਹੀਂ ਤੇ ਜਿਹੜੇ ਇਹਨਾਂ ਦੇ ਹਿੱਸੇ ਪੈਲੀ ਆਉਂਦੀ ਆ ਨਾ, ਜਾਂ ਵੇਚ ਕੇ ਤੇ ਦੇ ਦੇ ਇਹਨਾਂ ਨੂੰ।
ਨਹੀਂ, ਤੁਹਾਨੂੰ ਉਹਦੀ ਹਾਲਤ ਨਹੀਂ ਦਿਖਾਉਂਦੀ ਵੀ ਉਹਦਾ ਮੂੰਹ ਚਿਹਰਾ ਕਿੱਦਾਂ ਦਾ ਉਤਰਿਆ ਪਿਆ ਵਾ। ਤੁਸੀਂ ਮੰਨ ਜਾਓ, ਕਿਉਂ ਨੀ ਤੁਸੀਂ ਮੰਨਦੇ ਹੈਗੇ ਗੱਲ ਨੂੰ?
ਉਦੋਂ ਮੈਂ ਕਿਸੇ ਪਾਸੇ ਤੁਰੀ ਨੀ, ਇਹ ਰੋਜ਼ ਲੈ ਕੇ ਆਪਣੇ ਭਤੀਏ ਨੂੰ ਤੇ ਤੁਰ ਪੈਂਦੀ ਰਹੀ ਆ।
ਇਹਦਾ ਤੇ ਤੇਰਾ ਹੀ ਬੜਾ ਉਤਰਿਆ।
ਸਭ ਕੁਝ ਮੇਰੇ ਤੋਂ ਬਿਨਾਂ ਹੀ ਬਾਹਰੋਂ ਬਾਹਰ ਕਰਾ ਲਿਆ ਤੇ ਮੈਨੂੰ ਲੈ ਗਈ ਤੇ ਗੂਠੇ ਲਵਾ ਲਏ, ਸਾਰੇ ਕੰਮ ਕਰ ਲਏ। ਉਦੋਂ ਹੀ ਥੋੜੀ ਬਹੁਤੀ ਮੈਨੂੰ ਵੀ ਸੋਚ ਨਹੀਂ ਆਈ ਵੀ ਮੈਂ ਕੀ ਕਰਨ ਡਈ ਆ।
ਨੀ ਭਤੀਏ ਨੇ ਮਾੜਾ ਕੀਤਾ ਸੀਗਾ? ਨਾਲੇ ਉਹ ਗੱਲ ਉਹਨੇ ਇੰਨਾ ਤੇਲ ਫੂਕਿਆ, ਨਾਲੇ ਵਿਚਾਰਾ ਮਹਾ ਕਿਤੇ ਬਚਿਆ, ਅਗਲੇ ਵੱਢਣ ਤੱਕ ਜਾਂਦੇ ਸੀ, ਉਹਦੀ ਜ਼ਰੂਰਤ ਸੀ, ਉਹਨੇ ਪੈਲੀ ਲੈ ਲਈ। ਹੋਰ ਕੋਈ ਹੁੰਦਾ ਨਾ, ਕਿਸੇ ਨੇ ਪੈਲੀ ਨਹੀਂ ਲੈਣੀ। ਤੁਸੀਂ ਲੈ ਕੇ ਦੱਸ ਦਿਓ, ਤੁਸੀਂ ਕਿੱਦਾਂ ਲੈ ਲੈਣੀ ਸੀਗੀ?
ਉਹਨੂੰ ਪਤਾ ਸੀ ਨਾ ਵੀ ਭੂਆ ਨੇ ਗੁੱਫਲ ਦੇਣੇ ਆ ਮੈਨੂੰ ਚੋਰੀ ਛਿਪੇ, ਘਰ ਤੇ ਤੂੰ ਉਹਨਾਂ ਦਾ ਭਰਦੀ ਆ, ਸਾਡਾ ਤੇ ਤੂੰ ਸੋਚਣ ਨੀ ਡਈ ਕੁਛ।
ਕਵਲ, ਤੈਨੂੰ ਉਦੋਂ ਬਥੇਰਾ ਮੈਂ ਵੀ ਸਮਝਾਇਆ ਕਿੰਨਾ, ਮੈਂ ਤੇ ਡੈਡੀ ਤੈਨੂੰ ਸਮਝਾਉਂਦੇ ਵੀ ਆਹ ਰਾਹ ਤੇ ਨਾ ਤੁਰ ਕਵਲ, ਔਖੀ ਹੋਏਗੀ।
ਕੀ ਮੈਂ
ਹੁਣ ਲੱਗਾ ਨਾ ਤੈਨੂੰ ਪਤਾ?
ਇਹ
ਕੀ ਉਹਨੇ ਮੈਂ ਗੁੱਫਲ ਦੇਤੇ ਆ? ਤੂੰ ਵੇਖਿਆ ਉਹਨੂੰ ਗੁੱਫਲ ਦਿੰਦੀ? ਕਿੱਦਣ ਉਹ ਮੇਰੇ ਕੋਲ ਲੈ ਕੇ ਗਿਆ ਵਾ? ਉਹਨੇ ਤੇ ਕਦੇ ਚਾਹ ਦਾ ਘੁੱਟ ਨਹੀਂ ਕਦੀ ਪੀਤਾ ਮੇਰੇ ਘਰੋਂ। ਇੰਨਾ ਸ਼ੁਕਰ ਕਰ ਵੀ ਉਹਨੇ ਤੇਰਾ ਹਿੱਸਾ ਤੈਨੂੰ ਦਵਾ ਦਿੱਤਾ ਵਾ। ਹੋਰ ਕੋਈ ਬੰਦਾ ਹੁੰਦਾ ਨਾ, ਉਹ ਐਡਾ ਅੜੀ ਦਾ ਪੱਕਾ ਸੀਗਾ, ਉਹ ਆਂਦਾ ਮੈਂ ਪਾਣੀ ਦਾ ਘੁੱਟ ਨਹੀਂ ਪੀਣਾ ਜਿੰਨਾ ਚਿਰ ਮੈਂ ਉੱਥੋਂ ਤੁਹਾਡਾ ਹਿੱਸਾ ਨਾ ਦਵਾਉਂਗਾ। ਉਦੋਂ ਤਾਂ ਤੂੰ ਹੀ ਆਂਦੀ ਸੀ ਮੈਨੂੰ ਦਵਾ ਦੇ ਹਿੱਸਾ, ਦਵਾ ਦੇ ਹਿੱਸਾ।
ਪਤਾ ਨਹੀਂ ਇਹ ਵੀ ਉਦੋਂ ਨਾ ਇਹਦੇ ਹੀ ਮਗਰ ਲੱਗੀ ਸੀ, ਪਤਾ ਨਹੀਂ ਇਹਨੇ ਸਿਰ 'ਚ ਕੀ ਪਾਇਆ ਕਵਲ ਦੇ। ਕਵਲ ਵੀ ਇਹਦੀ ਬੋਲੀ ਬੋਲੀ ਗਈ, ਸੱਤਿਆਨਾਸ਼ ਕਰਤਾ ਸਾਰੇ ਮ- ਘਰ ਦਾ ਤੇ ਨਾਲੇ ਉਹਨਾਂ ਗਰੀਬਾਂ ਦਾ।
ਉਹੀ ਤੇ ਗੱਲ ਆ ਨਾ, ਉਦੋਂ ਉਹਨੂੰ ਸਮਝਾਈਦਾ ਇਹ ਮੰਮੀ ਦੇ ਪਿੱਛੇ ਜੋ ਮੈਨੂੰ ਮੰਮੀ ਕਹੂਗੀ ਮੈਂ ਉਹੀ ਕਰਨਾ ਵਾ। ਹੋਰ ਰੋਏ ਦਾ ਕੀ ਫਾਇਦਾ ਕਵਲ? ਹੁਣ ਆਪਾਂ ਦੱਸ ਕੀ ਕਰੀਏ? ਸਾਨੂੰ ਤੂੰ ਨਾ ਔਖਿਆ ਕਰ ਛੱਡਿਆ ਤੂੰ ਸਾਨੂੰ ਵੀ ਨਾਲ।
ਵੱਡੀਏ, ਤੂੰ ਤਾਂ ਚੁੱਪ ਹੀ ਕਰ ਰੋ, ਤੂੰ ਕੋਈ ਗੱਲ ਨਹੀਂ ਸਿੱਧੀ ਕਰਨ ਡਈ। ਜਦੋਂ ਤੇ ਇੱਥੇ ਖਲੋਤੀ ਆ ਨਾ, ਉਹਦੇ ਵੱਲ ਦੀਆਂ ਗੱਲਾਂ ਕਰਨ ਡਈ। ਤੈਨੂੰ ਕੋਈ ਅਕਲ ਨੀ ਗੀ ਕਿ ਕੋਈ ਸੱਸ ਮਾਂ ਨੂੰ ਆਹ ਗੱਲ ਆਖਣੀ ਕਿ ਨਹੀਂ ਆਖਣੀ। ਵੱਡਿਆਂ ਨੂੰ ਵੱਡੇ ਥਾਂ ਸਮਝੀਦਾ ਹੁੰਦਾ ਵਾ।
ਮੰਮੀ ਰੱਖਿਆ ਸੀ ਜਿੱਥੇ ਤੁਹਾਡੀ ਕਦਰ ਸੀ ਨਾ, ਉਹ ਤੁਹਾਡੀ ਕਦਰ ਕਰੀਦੀ ਸੀ, ਪਰ ਉਹਦੀ ਵੀ ਸੋਚੋ ਨਾ, ਉਹ ਤੁਹਾਨੂੰ ਕੀ ਕਹਿਣਾ ਚਾਹੁੰਦੀ, ਉਹਦਾ ਵੀ ਕਹਿਣਾ ਮੰਨ ਲਓ, ਤੁਹਾਨੂੰ ਕੀ ਹੋ ਜਾਊਗਾ? ਉਹ ਤੁਹਾਡੀ ਧੀਆਂ ਵਰਗੀ ਨਹੀਂ ਆ?
ਕੋਈ ਇਹ ਮੇਰੀ ਧੀਆਂ ਧੂਆਂ ਵਰਗੀ ਨੀ ਗੀ। ਇਹਨੂੰ ਤੇ ਹੁਣ ਨਾ ਛਿੱਤਰਾਂ 'ਚ ਪਾਣੀ ਪਿਆਲੂੰਗੀ, ਵੇਖੀ ਇਹਨੂੰ ਚੰਗੀ ਤਰ੍ਹਾਂ ਹਿੱਸਾ ਦਊਂਗੀ ਜਿੱਦਾਂ ਲੋਕੀ ਦਿੰਦੇ ਹੁੰਦੇ ਆ। ਇਹ ਕੀ ਯਾਦ ਕਰੂਗੀ? ਅਜੇ ਤੇ ਮੈਂ ਇਹਦੇ ਬੂਥੇ ਵੱਲ ਵੇਖਣ ਡਈ ਤੇ ਤੇਰੇ ਵੱਲ ਵੀ ਵੇਖਣ ਡਈ ਆ। ਤੈਨੂੰ ਵੀ ਪਤਾ ਜਿਹੜੇ ਮੈਂ ਹਾਲ ਕਰਦੀ ਹੁੰਦੀ ਆ।
ਰੱਬ ਦਾ ਵਾਸਤਾ ਇਸ ਕੋ ਤੇ ਰੱਬ ਹੀ ਫਨਾ, ਪਤਾ ਨਹੀਂ ਕੀ ਇਸ ਵਕਤ ਖਾ ਲੈਂਦੀ ਹੈ, ਖਾ ਕੇ ਤੇ ਡਹਿ ਪੈਂਦੀ ਕਿੜ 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 ਕਰਨ, ਜਿੱਦਾਂ ਟਰੈਕਟਰ ਚੱਲਦਾ ਥੋੜੀ ਰੇਸ ਤੇ।
ਡੈਡੀ ਜੀ, ਮੈਂ ਤੇ ਉਸ ਵੇਲੇ ਨੂੰ ਪਛਤਾਉਣ ਡਈ ਹਾਂ, ਮੈਂ ਕਿਹੜੇ ਵੇਲੇ ਘੜੀ ਨੂੰ ਇਹਦੇ ਮਗਰ ਲੱਗ ਗਈ ਤੇ ਆਹ ਕੰਮ ਕਰ ਲਿਆ ਵਾ।
ਚੱਲ ਨਾ ਕਰ ਏਦਾਂ।
ਚੱਲ ਨਾ ਕਰ ਮੇਰੀ ਭੈਣ ਏਦਾਂ, ਤੈਨੂੰ ਪਤਾ ਮੰਮੀ ਨੇ ਮੰਨਣਾ ਵਾ, ਉਹਨੇ ਆਪਣੀ ਮਰਜ਼ੀ ਕਰਨੀ ਆ। ਹੁਣ ਆਸਤੇ ਆਸਤੇ ਹੀ, ਐਡੀ ਜਲਦੀ ਕਾਹਲੀ ਪਿਆ ਕੰਮ ਨਹੀਂ ਬਣਨਾ।
ਹੁਣ ਮੱਤ ਆਈ ਆ, ਹੁਣ ਪਤਾ ਲੱਗਾ ਨਾ ਵੀ ਪਹਿਲੇ ਕੀ ਚੀਜ਼ ਹੁੰਦੇ ਆ। ਮਗਰ ਲੱਗੀ ਉਹਦੇ, ਲੈ ਲਾ ਹੁਣ ਉਹਦੇ ਕੋਲ ਨੋਟ।
ਡੈਡੀ ਜੀ, ਹੁਣ ਤੇ ਮੰਮੀ ਅੱਖ ਵੀ ਨਹੀਂ ਰਲਾਉਂਦੀ ਮੇਰੇ ਨਾਲ, ਝੱਟ ਹੀ ਰੰਗ ਬਦਲ ਲਏ ਆ। ਕਈ ਦੀਆਂ ਕਈ ਸੁਣਾ ਕੇ ਤੇ ਗਾਂਹ ਗਈ ਆ। ਉਦੋਂ ਕਿਤੇ ਮਿੱਠੀ ਬਣੀ ਸੀ, ਕਵਲ ਕਵਲ ਹੀ ਹੁੰਦੀ ਸੀ। ਇਹਨੂੰ ਵਿਚਾਰੀ ਨੂੰ ਵੀ ਨਾ ਵਾਧੂ ਦੇ ਛਿੱਤਰ ਫੇਰਦੀ ਰਹੀ।
ਚੱਲ ਕਵਲ ਪੁੱਤ, ਨਾ ਇੰਨਾ ਖੱਪ, ਤੇਰੇ ਸੱਟ ਲੱਗੀ ਆ ਤੇ ਅੱਗੇ ਸਿਰ 'ਚ ਪੀੜ ਹੋਣ ਡਈ ਆ, ਫੇਰ ਪੈ ਜਾਏਂਗੀ ਮੰਜੇ ਤੇ, ਫੇਰ ਅਸੀਂ ਕਰਾਂਗੇ।
ਸੱਟ ਲੱਗੀ ਤੇਰੇ? ਸੱਟ ਕਿੱਦਾਂ ਲੱਗ ਗਈ?
ਮੰਮੀ ਨੇ ਲਾਈ ਦੀਦੀ, ਲੰਮੀ ਕਹਾਣੀ ਆ ਇਹ। ਮੈਨੂੰ ਤੇ ਆਪ ਨਹੀਂ ਪਤਾ ਲੱਗਾ ਕਿਹੜੇ ਵੇਲੇ ਮੇਰੇ ਸਿਰ 'ਚ ਕੁਛ ਮਾਰ ਕੇ ਤੇ ਮੈਨੂੰ ਅੰਦਰ ਪਾ ਛੱਡਿਆ।
ਚੱਲ ਚੁੱਪ ਕਰ, ਫਿਰ ਨਾ ਕਿਤੇ ਐ ਸੁਣਦੇ ਰਹੇ। ਆ ਜਾ, ਉੱਥੇ ਬਹਿ ਕੇ ਗੱਲ ਕਰਦੇ ਆ, ਚਲਾ।
ਕੀ ਡੇ ਕਰਨ ਤੁਸੀਂ? ਫੋਨ 'ਚ ਹੀ ਹੱਥ ਮਾਰੀ ਜਾਂਦੇ ਈ ਓ।
ਉਹ ਖਬਰਾਂ ਖੁਬਰਾਂ ਹੀ ਸੁਣ ਡਿਆ, ਹੁਣ ਮੈਂ ਕੀ ਵੇਖਣਾ ਵਾ, ਜਾਂ ਫੋਟੋਆਂ ਫਾਟਾਂ ਵੇਖ ਲਈਦੀਆਂ ਵਾ।
ਮੇਰੀ ਇੱਕ ਗੱਲ ਸੁਣੋ, ਜਦੋਂ ਅਸੀਂ ਕਵਲ ਕੋ ਗਏ ਸੀ, ਤੁਹਾਨੂੰ ਕੋਈ ਅਜੀਬ ਅਜੀਬ ਨਹੀਂ ਲੱਗਾ ਉੱਥੇ?
ਹਾਂ ਹਾਂ ਲੱਗਾ ਤਾਂ ਮੈਨੂੰ ਬੜਾ ਕੁਛ ਅਜੀਬ, ਥੋੜਾ ਨਹੀਂ ਬਹੁਤ ਕੁਛ ਅਜੀਬ ਲੱਗਾ ਵਾ। ਪਹਿਲਾਂ ਤੂੰ ਦੱਸ ਤੈਨੂੰ ਕੀ ਅਜੀਬ ਲੱਗਾ, ਫੇਰ ਤੈਨੂੰ ਮੈਂ ਬਾਅਦ ਦੱਸੂਗਾ।
ਮੈਨੂੰ ਇਹ ਗੱਲ ਦਾ ਅਜੀਬ ਜਿਹਾ ਲੱਗਾ ਵੀ ਉਹਦੀ ਸੱਸ ਨੇ ਸਾਨੂੰ ਕਵਲ ਦੇ ਮੱਥੇ ਕਿਉਂ ਨਹੀਂ ਲੱਗਣ ਦਿੱਤਾ।
ਹਾਂ। ਮੈਂ ਵੀ ਗੱਲ ਨੂੰ ਦਿਮਾਗ ਮੇਰੇ ਇਹ ਸੋਚਣ ਡਿਆ ਗੱਲ ਦਾ ਵੀ ਜਿੱਦਾਂ ਹੁਣ ਉਹ ਦੂਜੀ ਭੈਣ ਆਈ, ਮੈਨੂੰ ਵਿਚਾਰੀ ਬੂਹਾ ਖੋਲਿਆ ਕਿੰਨਾ ਪਿਆਰ ਨਾਲ ਹਨਾ, ਤੇ ਕਵਲ ਹੀ ਆਖਿਆ ਵਿਹੜੇ 'ਚ ਬੰਦਾ ਫਿਰਦਾ ਤੇ ਦਿਖਦਾ ਹੀ ਆ।
ਹੂੰ ਹੂੰ ਹੂੰ। ਉਹ ਮਾਤਾ ਤੇ ਨਾ ਤੇ ਉਹਨੇ ਇੱਕ ਗੱਲ ਨਾ ਤੇ ਉਹਨੇ ਇਹ ਗੱਲ ਆਖੀ ਵੀ ਕਵਲ ਘਰ ਹੈ ਨਹੀਂ ਆ।
ਹੂੰ ਹੂੰ
ਉਹ ਆਂਦੀ ਅੰਦਰੋਂ ਬਾਹਰ ਨਹੀਂ ਆਉਣਾ, ਅੰਦਰੋਂ ਬਾਹਰ ਨਹੀਂ ਆਉਣਾ। ਨਹੀਂ ਤੇ ਜਿੱਦਾਂ ਹੀ ਉਹਦੇ ਮਾਤਾ ਨਾਲ ਡਏ ਸੀ ਗੱਲਾਂ ਬਾਤਾਂ ਕਰਨ, ਕਵਲ ਨੇ ਜੇ ਸਾਨੂੰ ਨਾਮ ਹੀ ਕਮਾਉਣਾ ਹੁੰਦਾ ਨਾ, ਤੇ ਕਵਲ ਨੇ ਹੱਲੇ ਨਾ ਸਾਡੀ ਬੇਇੱਜ਼ਤੀ ਕਰਨ ਜ਼ਰੂਰ ਆਉਣਾ ਸੀ।
ਰੌਲਾ ਪਾਉਣ ਡੇ। ਹੂੰ ਹਾਂ, ਇਹ ਗੱਲ ਬਿਲਕੁਲ ਠੀਕ ਹੈ। ਕਵਲ ਕੱਲ ਘਰੇ ਹੀ, ਬੁੜੀ ਜਾਣ ਕੇ ਝੂਠ ਮਾਰਦੀ।
ਪਰ ਫਿਰ ਬਾਹਰ ਕਿਉਂ ਨਹੀਂ ਆਈ?
ਉਹ ਬਾਹਰ ਉਹਨੇ ਸਦੈਣੇ ਕੀ ਆਉਣਾ ਸੀ? ਜਦੋਂ ਆਂਦੇ ਨਾ ਇਨਸਾਨ ਰਿਸ਼ਤੇ ਨਾਤੇ ਤੋੜ ਲੇ, ਮਨ ਪੱਥਰ ਕਰ ਲੇ, ਤੇ ਫੇਰ ਉਹਨੇ ਰਿਸ਼ਤੇ ਸਮਝਦਾ ਨਹੀਂ ਆਪਣੀ ਗੱਲਾਂ ਨੂੰ ਉਹ।
ਗੱਲ ਨੂੰ ਸਮਝਦਾ ਤਾਂ ਨਹੀਂ ਆ, ਪਰ ਅਸੀਂ ਜੇ ਭੁੱਲ ਭੁਲਾ ਕੇ ਗਏ ਸੀਗੇ, ਉਹਨੇ ਜੇ ਅੰਦਰ ਉਹਨੇ ਇਹ ਗੱਲਾਂ ਸਾਡੀਆਂ ਸੁਣੀਆਂ ਵੀ ਹੋਣਗੀਆਂ। ਅਸੀਂ ਕਹਿਣ ਵੀ ਡਏ ਵੀ ਅਸੀਂ ਜ਼ਮੀਨ ਦਾ ਕਰਕੇ ਨਹੀਂ ਆਏ, ਅਸੀਂ ਸਿਰਫ ਕਲ- ਕਵਲ ਨੂੰ ਵੇਖਣਾ ਚਾਹੁੰਦੇ ਆ, ਮਿਲਣਾ ਚਾਹੁੰਦੇ ਆ। ਭਲਾ ਇਹ ਗੱਲਾਂ ਉਹਨੇ ਸੁਣੀਆਂ ਨਾ ਹੋਣਗੀਆਂ? ਇੰਨੇ ਹੀ ਉਹਦੇ ਉਹਦੇ ਲਹੂ ਸਫੇਦ ਹੋ ਗਿਆ ਵੀ ਇਹ ਫੇਰ ਵੀ ਇੰਨੀ ਬੇਇੱਜ਼ਤੀ ਕਰਨ ਦੇ ਬਾਵਜੂ- ਬਾਵਜੂਦ ਵੀ ਅਸੀਂ ਸਾਰਾ ਕੁਝ ਉੱਥੋਂ ਮੁਕਾ ਆਈਆਂ ਵਾਂ, ਤੇ ਫੇਰ ਵੀ ਇਹ ਸਾਡੇ ਕੋਲ ਆਏ ਆ, ਤੇ ਚੱਲ ਮੈਂ ਮਿਲ ਹੀ ਲਵਾਂ ਗਾਂਹ ਜਾ ਕੇ।
ਉਹ
ਬੜਾ ਹੀ ਉਹਨੇ ਤੇ ਨਾ ਸੱਚੀ ਮੇਰੇ ਦਿਲ ਦੇ ਨਾਲ ਨਾ ਮੈਨੂੰ ਇੰਨਾ ਕਿਤੇ ਉਹ ਗੱਲ ਮਹਿਸੂਸ ਹੋਇਆ ਨਾ ਵੀ ਇੰਨੀ ਬੇਇੱਜ਼ਤੀ ਉਹਦੀ ਸੱਸ ਨੇ ਕੀਤੀ ਨਾ, ਇੰਨਾ ਸਾਡੇ ਨਾਲ ਧੱਕਾ ਕੀਤਾ ਨਾ ਉਹਨਾਂ ਨੇ ਵੀ ਕੋਈ ਗੱਲ ਨਹੀਂ ਕਰਨ ਵਾਲੀ। ਉਹਨੂੰ ਵੇਖ ਕੇ ਵੀ ਨਹੀਂ ਤਰਸ ਆਇਆ ਵੀ ਸੱਤ ਬਗਾਨੇ ਕਿੰਨੀਆਂ ਗੱਲਾਂ ਕਰਨ ਡਈ ਏ ਮੇਰੇ ਭੈਣ ਭਰਾ ਭਰਜਾਈ ਨੂੰ।
ਗੁੱਸਾ ਤੇ ਗੁੱਸਾ ਤੇ ਮੈਨੂੰ ਵੀ ਬੜਾ ਸੀ, ਪਰ ਮੈਂ ਕਹਿ ਨਹੀਂ ਸਕਦਾ ਕੁਛ, ਕਿਉਂਕਿ ਜੇ ਮੈਂ ਕੁਛ ਕਹਿੰਦਾ ਨਾ, ਜੇ ਕਵਲ ਆ ਕੇ ਸਾਡੀ ਬੇਇੱਜ਼ਤੀ ਕਰਦੀ ਤੇ ਫੇਰ ਉੱਥੇ ਕੀ ਹੁੰਦਾ?
ਇਹੋ ਤੇ ਗੱਲ ਆ ਨਾ, ਮੈਂ ਵੀ ਤਾਂ ਕਰਕੇ ਚੁੱਪ ਗਈ ਵੀ ਅਸੀਂ ਤੇ ਆਪ ਬਸ਼ਰਮਾਂ ਦੇ ਤਾਣ ਆਏ ਆ, ਤੇ ਜੇ ਅਸੀਂ ਇਹਦੀ ਸੱਸ ਨਾਲ ਕੋਈ ਵਾਧਾ ਵੱਟਾ ਕੀਤਾ ਤੇ ਮੁੜ ਕੇ ਕਵਲ ਇੱਥੇ ਫੋਨ ਕਰਕੇ ਤੇ ਸਾਡੀ ਬੇਇੱਜ਼ਤੀ ਕਰੂਗੀ ਜਾਂ ਉੱਥੇ ਬੇਇੱਜ਼ਤੀ ਕਰ ਦਿੰਦੀ, ਆਂਢੀ ਗੁਆਂਢੀ ਇਕੱਠੇ ਕਰਦੀ, ਲਾਲਾ ਲਾਲਾ ਹੁੰਦੀ, ਤੇ ਫਾਇਦਾ ਹੀ ਇਸ ਗੱਲ ਦੇ ਵਿੱਚ ਕੋਈ?
ਉਦਾਂ ਵੇਖ ਲਾ, ਲਾਗੇ ਦੂਜੀ ਭੈਣ ਵੀ ਹੈ ਵਾ, ਕਿੰਨੀ ਚੰਗੀ ਆ, ਕਿੰਨੇ ਪਿਆਰ ਨਾਲ ਸਾਨੂੰ ਬੋਲਿਆ ਨਾ। ਉਹ ਮਾਈ ਸਾਨੂੰ ਗਾਣੇ ਵੱਢ ਖਾਣ ਪੈਂਦੀ ਸੀ ਲਾ।
ਮਾਈ ਦੇ ਤੇ ਸਾਰੇ ਪਵਾੜੇ ਆ, ਜੋ ਕੁਝ ਕਰਾਇਆ ਨਾ ਉਹਨੇ ਹੀ ਕਰਾਇਆ ਵਾ, ਤੇ ਉਹੋ ਜਿਹੀ ਇਹ ਜਿਹੜੀ ਉਹਨਾਂ ਦੇ ਮਗਰ ਲੱਗੀ ਆ। ਪਰ ਇੱਕ ਗੱਲ ਹੈਗੀ ਆ, ਹੁਣ ਤੇ ਨਾ ਅੱਗੇ ਮੈਂ ਤੁਹਾਨੂੰ ਕਹਿੰਦੀ ਨਾ ਅਸੀਂ ਜਾਣਾ ਜਾਣਾ ਵਾ, ਹੁਣ ਨੀ ਉਹ ਅਸੀਂ ਜਾਣਾ, ਤੇ ਜੇ ਉਹਨੇ ਕਿਤੇ ਫੋਨ ਵੀ ਕੀਤਾ ਨਾ ਤਾਂ ਅਸੀਂ ਨੀ ਉਹ ਚੁੱਕਣਾ, ਜੋ ਮਰਜ਼ੀ ਹੋ ਜੇ।
ਹੁਣ ਕੀ ਰਹਿ ਗਿਆ? ਐਂ ਸਭ ਕੋ ਭੁਲਾ ਕੇ ਸਾਹਮਣੇ ਮੈਂ ਤੇ ਗਿਆ ਸੀ ਵੀ ਚੱਲ ਮੇਰੀ ਭੈਣ ਆ ਫੇਰ ਵੀ ਵੀ ਚੱਲ ਨਹੀਂ ਆਂਦੇ ਨਵਾਂ ਤੋਂ ਮਾਸ ਨਹੀਂ ਵੱਖ ਹੁੰਦਾ। ਮੈਂ ਤੇ ਤੇਰੇ ਸਾਹਮਣੇ ਗਿਆ ਸੀ, ਪਰ ਜਦੋਂ ਉਹਨੇ ਸਮਝਿਆ, ਤੇਰਾ ਖਿਆਲ ਆ ਸੱਸ ਦੱਸੂ ਨਾ ਕਿ ਤੇਰਾ ਭਰਾ ਬਾਹਰ ਆਇਆ ਸੀ, ਸਾਰਾ ਦੱਸਣਾ ਜਾ ਕਬਲ ਉਹਨੇ।
ਦੱਸਣਾ ਕੀ ਆ, ਉਹਨੂੰ ਪਤਾ ਹੀ ਸੀਗਾ, ਤਾਈਓ ਨੀ ਗਾੜੀ ਆ ਗਾਂਹ ਆਈ ਵੀ ਮੈਂ ਕਮਾਉਣਾ ਹੀ ਨਹੀਂ ਆ, ਮੈਂ ਇਹਨਾਂ ਦੇ ਮੱਥੇ ਨਹੀਂ ਲੱਗਣਾ।
ਉਹ ਚੱਲ ਕੋਈ ਗੱਲ ਨਹੀਂ, ਨਹੀਂ ਮਿਲਣਾ ਚਾਹੁੰਦੀ ਤਾਂ ਨਾ ਮਿਲੇ। ਜਿਨ੍ਹਾਂ ਦੀ ਭੈਣਾਂ ਨੀ ਹੁੰਦੀਆਂ ਉਹ ਜੀਂਦੇ ਨਹੀਂ ਆ। ਕੋਈ ਗੱਲ ਨਹੀਂ, ਭੈਣ ਹੋਰ ਸੱਤ ਵਜੇ ਬਣਾ ਲਾਂਗੇ, ਕੋਈ ਗੱਲ ਨਹੀਂ।
ਇਹ ਤਾਂ ਗੱਲ ਤੁਹਾਡੀ ਠੀਕ ਆ, ਸ- ਇਹਦੋਂ ਚੰਗਾ ਤੇ ਬੰਦਾ ਸੱਤ ਬਗਾਨੀਆਂ ਨੂੰ ਮਿਲੇ ਨਾ ਤੇ ਉਹ ਚੰਗਾ ਹੀ ਆ।
ਆਹੋ, ਉਹ ਚੰਗਾ ਹੀ ਉਹ ਗੁਣ ਤੇ ਪਾਊ ਅਗਲੀ।
ਹੂੰ।
ਇੱਕ ਪਾਸੇ ਵੇਲਾ ਬਾਪੂ ਆ, ਕਿੰਨਾ ਚੰਗਾ ਮਾਸੜ ਵੀ ਸਾਡਾ। ਜੇ ਘਰ ਹੁੰਦਾ ਨਾ, ਸਾਨੂੰ ਜ਼ਰੂਰ ਨਹੀਂ ਆਖਣਾ ਸੀ ਪੁੱਤ ਆਓ ਚਾਹ ਪਾਣੀ ਪੀਨੇ ਬਹਿ ਕੇ, ਸੌ ਨੇ ਆਓ ਭਗਤ ਕਰਨੀ ਸੀ। ਇੱਕ ਪਾਸੇ ਮਾਈ ਆ, ਇਹ ਤਾਂ ਕੱਖ ਨਹੀਂ ਹਾਲ, ਸਾਰੀ ਪੁਆੜੇ ਜੜੀ ਮਾਸੀ ਸਾਡੀ।
ਕਵਲ, ਮੈਨੂੰ ਇਹ ਗੱਲ ਦੱਸ ਵੀ ਕਿਹੜੀ ਇੰਨੀ ਨੌਬਤ ਆ ਗਈ ਜਿਹੜਾ ਮੰਮੀ ਨੇ ਤੇਰੇ ਸਿਰ 'ਚ ਕੁਛ ਮਾਰ ਦਿੱਤਾ?
ਗੱਲ ਕੀ ਹੋਣੀ ਸੀ ਦੀਦੀ, ਮੈਨੂੰ ਆਪਣੀ ਗਲਤੀ ਦਾ ਨਾ ਬਹੁਤ ਜ਼ਿਆਦਾ ਪਛਤਾਵਾ ਵਾ ਤੇ ਮੈਂ ਆਪਣੀ ਗਲਤੀ ਸੁਧਾਰਨਾ ਚਾਹੁੰਦੀ ਸੀ। ਆਹ ਜਿਹੜੀ ਗੁਆਂਢੀਆਂ ਦੀ ਨੂੰਹ ਨੀ ਆ ਕਵਲ ਮੈਡਮ ਬੈਂਕ 'ਚ ਲੱਗੀ, ਮੈਂ ਉਹਦੇ ਵੱਲ ਮੈਂ ਕਿਹਾ ਚੱਲ ਜਾਂਦੀ ਆ ਤੇ ਉਹਨੂੰ ਕਹਿੰਦੀ ਆ ਚੈੱਕ ਬੁੱਕ ਲੱਭ ਗਈ ਮੈਨੂੰ, ਸਾਂਝਾ ਖਾਤਾ ਸਿਆਪਾ ਖਲਾ ਲਿਆ। ਮੁੰਡੇ ਦੀ ਵੀ ਨੀਤ ਮਾੜੀ ਵੀ ਕਿਤੇ ਇਹਦਾ ਕੱਲੀ ਦਾ ਖਾਤਾ ਖਲਾਤਾ ਤੇ ਖਰੇ ਵਰਤਦੀ ਨਾ ਰਵੇ ਪੈਸੇ, ਮਾਂ ਨਾਲ ਖਾਤਾ ਖਲਾਤਾ। ਤੇ ਉਹ ਮੈਨੂੰ ਚੈੱਕ ਬੁੱਕ ਨਾ ਲੱਭ ਗਈ ਤੇ ਮੈਂ ਚੱਲ ਉਹਨੂੰ ਕਹਿੰਦੀ ਥੋੜੇ ਥੋੜੇ ਪੈਸੇ ਭਰ ਦੇ ਤੇ ਮੈਂ ਕਢਾ ਕੇ ਤੇ ਆਪਣੇ ਭਰਾ ਨੂੰ ਵਾਪਸ ਕਰ ਦਿੰਨੀ ਆ। ਇਹ ਐਡੀ ਕਿਤੇ ਪਤਾ ਨਹੀਂ ਸ਼ਿਬਲੀ ਮਗਰ ਹੀ ਵੇਂਦੀ ਰਹੀ ਵੀ ਇਹ ਕੀ ਕਰਦੀ ਕੀ ਨਹੀਂ। ਇਹਨੇ ਵੇਖ ਲਿਆ ਤੇ ਮੈਨੂੰ ਧੂਹ ਕੇ ਘਰ ਲੈ ਆਈ। ਕਹਿੰਦੀ ਨਹੀਂ ਪੈਸੇ ਮੈਂ ਵਾਪਸ ਦੇਣ ਦੇਣੇ। ਜੇ ਮੈਂ ਕਿਹਾ ਵੀ ਮੈਂ ਥਾਣੇ ਚੱਲੀ ਜੇ ਤੂੰ ਮੈਨੂੰ ਨਹੀਂ ਇਹ ਕਦਮ ਚੁੱਕਣ ਦੇਣਾ, ਤੇ ਇਹਨੇ ਮੇਰੇ ਸਿਰ 'ਚ ਪਤਾ ਨਹੀਂ ਕੀ ਮਾਰਿਆ ਕੀ ਨਹੀਂ, ਤੇ ਮੇਰਾ ਨਾਲ ਹੀ ਬੇਹੋਸ਼ ਹੋ ਗਿਆ ਵੇ। ਰੋੜ ਕਿੱਡਾ ਤਕੜਾ ਪਿਆ ਵਾ ਮੇਰੇ ਸਿਰ ਦੇ ਵਿੱਚ, ਤੇ ਮੈਨੂੰ ਇਹਨੇ ਕਿੰਨਾ ਚਿਰ ਤਿੰਨ ਚਾਰ ਘੰਟੇ ਮੈਨੂੰ ਹੋਸ਼ ਨਹੀਂ ਆਈ, ਮੰਜੀ ਤੇ ਮੈਂ ਪਈ ਰਹੀ।
ਉਹ ਤਾਂ ਤੈਨੂੰ ਪਤਾ ਹੀ ਆ, ਮੈਨੂੰ ਤੇ ਪਤਾ ਵਾ ਵੀ ਹੱਥ ਚੁੱਕਦੀ ਰਹੀ, ਮੇਰੇ ਤੇ ਚੁੱਕਦੀ ਰਹੀ ਤੇ ਤੇਰੇ ਤੋਂ ਹੁਣ ਸਿਰ 'ਚ ਹੀ ਮਾਰਤਾ। ਇੰਨਾ ਸੋਚਦੀ ਵੀ ਜੇ ਉਹਦੇ ਥਾਂ ਥਾਂ ਵੱਜ ਗਈ ਤੇ ਫਿਰ ਮੈਂ ਕੀ ਜਵਾਬ ਦਊਂਗੀ। ਇਹਨੂੰ ਮਾਸਾ ਨੀ ਤਰਸ ਆਇਆ ਮਾਰਨ ਲੱਗੀ ਨੂੰ ਕਿਤੇ?
ਮਾਸਾ ਜਿੰਨਾ ਮੇਰਾ ਮੁੰਡਾ ਵਾ, ਵੱਧ ਘੱਟ ਕਿਤੇ ਮਾਰ ਦਿੰਦੀ ਤੇ ਮਾਂ ਮੀਟਰ ਕਰ ਦੇਣਾ ਸੀ ਮੁੰਡੇ ਨੂੰ।
ਉਹ ਜਿਹੜਾ ਰੋਂਦਾ ਫਿਰਦਾ, ਇਹਨੂੰ ਕਾਹਦਾ? ਇਹਨੇ ਤੇ ਆਸਾਂ ਕਰਨੀਆਂ, ਪੈਸੇ ਮੁੱਠ ਚ ਆਏ ਇਹਦੇ ਤੇ ਮੈਨੂੰ ਦੇਣੇ ਨਾ ਕਿਤੇ ਪੈ ਜਾਣ। ਹੁਣ ਤੂੰ ਮੇਰੀ ਇੱਕੋ ਗੱਲ ਸੁਣ ਲੈ, ਜੇ ਤੇ ਪੈਸੇ ਇੱਕੋ ਕਢਾਉਣੇ ਆ, ਹੁਣ ਹੀਰੇ ਨੂੰ ਆਪਣੇ ਵੱਲ ਕਰ।
ਦੀਦੀ, ਹੀਰਾ ਤੇ ਮੈਨੂੰ ਸਿੱਧੇ ਮੂੰਹ ਫੋਨ ਤੇ ਗੱਲ ਵੀ ਨਹੀਂ ਕਰਦਾ, ਪਤਾ ਹੀ ਆ ਤੁਹਾਨੂੰ, ਮਾਂ ਨਾਲ ਭਾਵੇਂ ਘੰਟਾ ਘੰਟਾ ਗੱਲਾਂ ਕਰਦਾ ਰਵੇ, ਮੇਰੇ ਨਾਲ ਬਸ ਰਾਜੀ ਬਾਜੀ ਰਾਜੀ ਬਾਜੀ ਕਰਕੇ ਤੇ ਚੱਲ ਉਦਣ ਗੱਲਾਂ ਕਰਦਾ ਏ ਜਿੱਦਣ ਉਥੋਂ ਜ਼ਮੀਨ ਲਿਆਉਣੀ ਸੀ।
ਉਦੋਂ ਤੈਨੂੰ ਉਹਨਾਂ ਨੇ ਪਿੱਛੇ ਲਾਇਆ ਸੀ ਦੋਵਾਂ ਨੇ ਮਾਂ ਪੁੱਤਾਂ ਨੇ, ਤੂੰ ਵੀ ਉਦੋਂ ਝੱਟ ਲੱਗ ਗਈ ਪਿੱਛੇ ਉਹਨਾਂ ਦੇ। ਉਦੋਂ ਤੂੰ ਵੀ ਸੋਚਦੀ ਵੀ ਭਲਾ ਕੇ ਮੈਂ ਆਪਣੇ ਭਰਾ ਨਾਲ ਕਿੱਦਾਂ ਮਿਲੂੰਗੀ ਵਰਤੂੰਗੀ। ਹੁਣ ਤਰਸੀ ਨੇ ਕਵਲ ਇਹੀ ਗੱਲ ਕਿ ਤੈਨੂੰ ਉਦੋਂ ਕਹਿੰਨੀ ਵੀ ਪਿੱਛੇ ਭੈਣ ਭਰਾਵਾਂ ਨੇ ਖੜਨਾ ਨਾ, ਉੱਥੇ ਭੈਣ ਭਰਾ ਹੀ ਖੜਦੇ, ਦੂਜਾ ਕੋਈ ਨਹੀਂ ਉਹ ਖੜਦਾ ਹੈਗਾ।
ਦੀਦੀ, ਤੁਸੀਂ ਕਿੰਨੇ ਚੰਗੇ ਆ, ਤੁਸੀਂ ਮੇਰਾ ਬੜਾ ਸਾਥ ਦੇਣ ਡੇ, ਮੇਰੇ ਦੁੱਖ ਨੂੰ ਵੀ ਸਮਝਣ ਡੇ ਆ, ਪਰ ਮੈਂ ਤੁਹਾਡੇ ਨਾਲ ਨਾ ਬਹੁਤ ਵਧੀਕੀਆਂ ਕੀਤੀਆਂ ਵਾ, ਗੁਨਾਹਗਾਰ ਵਾਂ ਮੈਂ ਤੁਹਾਡੀ ਵੀ, ਮੰਮੀ ਨੂੰ ਝੂਠ ਸੱਚ ਦੱਸ ਕੇ ਤੇਰੇ ਦੁਆਲੇ ਕਰਾਉਣਾ।
ਚਲ ਕੋਈ ਗੱਲ ਨਹੀਂ, ਜੋ ਹੋ ਗਿਆ ਨਾ ਪਿੱਛੇ ਉੱਤੇ ਮਿੱਟੀ ਪਾ, ਪਰ ਗਾੜੀ ਨਹੀਂ ਆਪਾਂ ਏਦਾਂ। ਮੈਂ ਜਿੱਥੋਂ ਤੱਕ ਹੋ ਸਕੂ ਮੈਂ ਤੇਰਾ ਸਾਥ ਪੂਰਾ ਦਊਂਗੀ, ਤੂੰ ਪਰ ਹੁਣ ਉਹ ਗੱਲ ਤੇ ਰਵੀਂ ਹੁਣ ਵੀ ਪੈਸੇ ਵਾਪਸ ਲੈ ਕੇ ਉਹਨਾਂ ਨੂੰ ਦੇ ਕੇ ਆਉਣੇ, ਜੋ ਮਰਜ਼ੀ ਹੋ ਜੇ। ਇਹਨੂੰ ਵੀ ਕਿੱਦਾਂ ਪਤਾ ਲੱਗੂਗਾ?
ਮੈਂ ਤੇ ਬਥੇਰੀ ਕੋਸ਼ਿਸ਼ ਕਰਨ ਡਈ ਆ ਆਪਣੇ ਵੱਲੋਂ, ਪਰ ਇਹ ਤੇ ਮੇਰੀ ਵਾਹ ਪੇਸ਼ ਹੀ ਨਹੀਂ ਜਾਣ ਦਿੰਦੀ।
ਇਹਨੇ ਜਾਣ ਵੀ ਨਹੀਂ ਦੇਣੀ ਕਵਲ, ਇਹ ਇੱਕ ਹੁਣ ਡਟ ਕੇ ਰਹੂੰਗੀ ਨਾ ਤੇ ਫਿਰ ਪੈਸੇ ਨਿਕਲਨੇ ਆ। ਕਿ ਹੁਣ ਡੈਡੀ ਵੀ ਵਿਚਾਰਾ ਡਿਆ ਵਾ, ਡੈਡੀ ਦੇ ਤੈਨੂੰ ਪਤਾ ਅੱਗੇ ਕਿੰਨੀ ਕੁ ਮੰਨਦੀ, ਮੈਨੂੰ ਤਾਂ ਅੱਗੇ ਨੀ ਵੇਖ ਕੇ ਸਿਖਾਉਂਦੀ, ਉਹ ਤਾਂ ਕਹਿੰਦੀ ਤੂੰ ਸਾਈਡ ਹੀ ਉਹਦੀ ਲੈਨੀ ਆ।
ਦੀਦੀ, ਅਸੀਂ ਤੇ ਖੁਰੇ ਨਾ ਦੋਵਾਂ ਭੈਣ ਭਰਾਵਾਂ ਨੇ ਹੁਣ ਵਿਛੜੇ ਮਰ ਜਾਣਾ ਵਾ, ਜਿੱਦਾਂ ਵੱਡੀ ਚਲ ਗਈ ਏਦਾਂ ਹੀ ਰੋ ਖੱਪ ਕੇ ਮੈਂ ਵੀ ਮਰ ਜਾਣਾ ਵਾ। ਪਰ ਮੇਰਾ ਇੰਨਾ ਜੀ ਕਰਦਾ ਵਾ ਨਾ ਵੀ ਮੈਂ ਇੱਕ ਵਾਰੀ ਆਪਣੇ ਭਰਾ ਨੂੰ ਮਿਲਾਂ, ਉਹਨਾਂ ਦੁੱਖ ਸੁੱਖ ਸਾਂਝੇ ਕਰਾਂ।
ਕਵਲ, ਖੂਨ ਦੇ ਰਿਸ਼ਤੇ ਨਾ ਕਿਤੇ ਨਾ ਕਿਤੇ ਮਾਰ ਕਰਦੇ ਹੀ ਆ। ਉਹ ਤੈਨੂੰ ਮਿਲਣਾ ਚਾਹੁੰਦਾ ਵਾ ਤੇਰਾ ਭਰਾ।
ਹਾਏ ਸੱਚੀ ਦੀਦੀ, ਤੁਹਾਨੂੰ ਫੋਨ ਆਇਆ ਸੀ ਵੀਰ ਦਾ ਜਾਂ ਤੁਹਾਨੂੰ ਕਿਤੇ ਟੱਕਰਿਆ ਸੀ? ਤੁਸੀਂ ਮੈਨੂੰ ਦੱਸ ਦਿੰਦੇ ਤੇ ਮੈਂ ਆਪਣੇ ਭਰਾ ਨੂੰ ਮਿਲ ਲੈਂਦੀ।
ਕਮਲੀਏ, ਉਹਦੇ ਘਰ ਆਇਆ ਤੇਰਾ ਮਿਲਣ ਤੈਨੂੰ, ਪਰ ਤੂੰ ਹੀ ਨੀ ਉਹਨੂੰ ਮਿਲੀ ਹੈਗੀ।
ਹਾਏ ਦੀਦੀ, ਘਰ ਆਇਆ ਸੀ ਤੇ ਤੁਸੀਂ ਮੈਨੂੰ ਦੱਸਿਆ ਕਿਉਂ ਨਹੀਂ ਵੀ ਮੇਰਾ ਭਰਾ ਘਰ ਆਇਆ ਸੀ?
ਕਵਲ, ਇਹਨਾਂ ਚਿਰਾਂ ਥੋੜੇ ਤਰਲੇ ਲਏ ਮੰਮੀ ਨੇ, ਪਰ ਤੇਰੇ ਤੱਕ ਉਹਨਾਂ ਨੂੰ ਪਹੁੰਚਣ ਨਹੀਂ ਦਿੱਤਾ। ਇੰਨੇ ਤੇਰੇ ਵੀਰ ਨੇ ਵੀ ਕਿਤੇ ਤਰਲੇ ਲਏ, ਕਹਿੰਦਾ ਇੱਕ ਵਾਰੀ ਮੈਨੂੰ ਆਪਣੀ ਭੈਣ ਨੂੰ ਮਿਲ ਲੈਣ ਦੇ, ਪਰ ਮੰਮੀ ਨੇ ਮੈਂ ਵੀ ਬੜੇ ਵਾਸਤੇ ਪਾਏ, ਪਰ ਮੰਮੀ ਨੇ ਨਹੀਂ ਸਾਡੀ ਸੁਣੀ ਹੈਗੀ। ਕਿਤੇ ਇੰਨਾ ਚਿਰ ਰੋਂਦਾ ਸੀ, ਕਿੱਦਾਂ ਉਹਨੂੰ ਵੇਖ ਕੇ ਨੀ ਤੇਰਾ ਤਰਸ ਆਇਆ ਵੀ ਜਿੱਦਾਂ ਹੁਣ ਤੂੰ ਪਈ ਸੀ, ਉਹਦੇ ਦਿਲ ਨੂੰ ਕਿੱਦਾਂ ਇੱਕ ਮਤਲਬ ਖੂਨ ਸੀ ਨਾ ਭੈਣ ਭਰਾ ਦਾ, ਤੇ ਮਾਰ ਕਰਦਾ ਹੀ ਹੈ ਨਾ।
ਦੀਦੀ, ਉਹਨਾਂ ਨੇ ਕੋਈ ਜ਼ਮੀਨ ਦੀ ਗੱਲ ਤੇ ਨਹੀਂ ਸੀ ਕੀਤੀ ਵੀ ਅਸੀਂ ਜ਼ਮੀਨ ਦੇ ਪੈਸੇ ਲੈਣ ਆਏ ਆ ਜਾਂ ਕਿੱਧਰ ਆਏ ਆ?
ਨਹੀਂ, ਉਹਨਾਂ ਨੇ ਕਵਲ ਕੋਈ ਜ਼ਮੀਨ ਦੀ ਗੱਲ ਨਹੀਂ ਕੀਤੀ। ਉਹ ਕਹਿੰਦਾ ਮੈਨੂੰ ਕੋਈ ਜ਼ਮੀਨ ਦਾ ਲਾਲਚ ਨਹੀਂ, ਬਸ ਮੈਂ ਆਪਣੀ ਇੱਕ ਵਾਰੀ ਭੈਣ ਨੂੰ ਮਿਲਣਾ ਚਾਹੁੰਦਾ ਕਹਿੰਦਾ। ਚੁੱਪ ਕਰ ਬਾਊ, ਇਹ ਸਾਡੀ ਸੱਸ ਨਹੀਂ, ਇਹ ਤੁਹਾਨੂੰ ਚੜੇਲ ਟੱਕਰੀ ਆ ਚੜੇਲ, ਇਹ ਨਹੀਂ ਕਿਸੇ ਦੀ ਬਣ ਸਕਦੀ।
ਜਿਹੜੀ ਸਾਡੀ ਨਹੀਂ ਬਣਦੀ, ਨੌਵਾਂ ਦੀ ਨਹੀਂ ਬਣਦੀ, ਜਿਹੜੀਆਂ ਵਿਆਹ ਕੇ ਲਿਆਂਦੀਆਂ ਵਾ, ਹੋਰ ਕਿਸੇ ਦੀ ਇਹਨੇ ਕਿੱਥੋਂ ਬਣਨਾ ਵਾ?
ਉਹੀ ਤੇ ਗੱਲ ਨੇ, ਤੇਰੀ ਭਰਾ ਭਰਜਾਈ ਦੀ ਕਿੱਥੋਂ ਬਣਨਾ ਸੀ? ਉਹ ਵਿਚਾਰੇ ਇੰਨੇ ਵਾਸਤੇ ਪਾਉਂਦੇ ਸੀ ਨਾ, ਹੁਣ ਇੱਥੇ ਤੈਨੂੰ ਕਹੀ ਜਾਂਦੀ ਆ ਵੀ ਉਹ ਤੈਨੂੰ ਮਿਲਣਾ ਨਹੀਂ ਚਾਹੁੰਦਾ, ਪਰ ਉਹ ਤੈਨੂੰ ਮਿਲਣਾ ਚਾਹੁੰਦਾ। ਉਹਨਾਂ ਦੇ ਸਾਹਮਣੇ ਕਹਿੰਦੀ ਵੀ ਉਹ ਨਹੀਂ ਤੁਹਾਨੂੰ ਮਿਲਣਾ ਚਾਹੁੰਦੀ ਹੈਗੀ।
ਦੀਦੀ, ਇਹਨੇ ਮੈਨੂੰ ਬੇਹੋਸ਼ ਕੀਤਾ, ਮੈਨੂੰ ਮਾਸਾ ਆਵਾਜ਼ ਨਹੀਂ ਆਈ ਵੀ। ਜੇ ਕਿਤੇ ਮੈਨੂੰ ਮਾੜੀ ਜਿਹੀ ਵੀ ਭਿਣਕ ਲੱਗ ਜਾਂਦੀ ਨਾ, ਮੈਂ ਉਸੇ ਵੇਲੇ ਉੱਠ ਕੇ ਤੇ ਬਾਹਰ ਆਉਣਾ ਸੀ। ਇਹਦੀ ਮੈਂ ਹੋਈ ਮਰਦੀ ਰਹੀ। ਉੱਥੋਂ ਜੋ ਗਹਿਣਾ ਗੱਟਾ ਲਿਆਂਦਾ, ਆਪਣੀ ਭਰਜਾਈ ਨਾਲ ਕਿੰਨੀਆਂ ਵਧੀਕੀਆਂ ਕੀਤੀਆਂ, ਇਹਦੇ ਹੱਥ ਤੇ ਹੀ ਰੱਖਿਆ ਸਭ ਕੁਛ। ਅੱਜ ਇਹ ਮੈਨੂੰ ਪੱਲੇ ਨਹੀਂ ਬੰਨਣ ਡਈ ਵੀ।
ਇੰਨੇ ਕਵਲ ਤੈਨੂੰ ਕਿੱਥੋਂ ਪੱਲੇ ਬੰਨਣਾ। ਮੈਂ ਤੇ ਆਪ ਉਦਣ ਬੜੀਆਂ ਬਿੜਕਾਂ ਲਈਆਂ, ਮੈਂ ਮੰਮੀ ਦੇ ਬੜੇ ਤਰਲੇ ਕੱਢੇ, ਮੰਮੀ ਇੱਕ ਵਾਰੀ ਉਹਨੂੰ ਜਾ ਲੈਣ ਦੇ ਅੰਦਰ, ਜੇ ਉਹ ਕਹਿ ਦੂਗੀ ਨਾ ਮੈਂ ਨਹੀਂ ਮਿਲਣਾ ਚਾਹੁੰਦੀ ਤਾਂ ਉਹ ਵਾਪਸ ਚਲ ਜਾਊਗਾ। ਪਰ ਮੰਮੀ ਆਂਦੀ ਸੀ ਵੀ ਇੱਧਰ ਦਾ ਇੱਧਰ ਦਿਨ ਚੜ ਜੇ, ਉਹ ਤੁਹਾਨੂੰ ਮਿਲਣਾ ਹੀ ਨਹੀਂ ਚਾਹੁੰਦੀ ਹੈਗੀ।
ਤੁਹਾਨੂੰ ਤੇ ਪਤਾ ਸੀ ਵੀ ਮੈਂ ਆਪਣੇ ਭਰਾ ਨੂੰ ਮਿਲਣ ਵਾਸਤੇ ਕਿੰਨੇ ਤਰਲੇ ਲੈਣ ਡਈ ਆਂ, ਤੇ ਤੁਸੀਂ ਵੀਰ ਨੂੰ ਦੱਸ ਦਿੰਦੇ ਜੇ ਉਹ ਸਭ ਕੁਝ ਭੁਲਾ ਕੇ ਆਏ ਸੀ ਤੇ।
ਮੈਨੂੰ ਤੇ ਇੰਨਾ ਖੁਤਰੀ ਨੂੰ ਪਤਾ ਹੀ ਨਹੀਂ ਵੀ ਤੂੰ ਅੰਦਰ ਵਾਂ। ਜੇ ਕਿਤੇ ਮੈਨੂੰ ਪਤਾ ਹੁੰਦਾ ਤੂੰ ਅੰਦਰ ਵਾਂ ਤੇ ਮੈਂ ਤਾਂ ਧੱਕੇ ਨਾਲ ਲੰਘ ਕੇ ਜਾਣਾ ਸੀ ਅੰਦਰ, ਤੈਨੂੰ ਕੱਢ ਕੇ ਲਿਆਉਂਦੀ। ਮੈਂ ਤਾਂ ਫੇਰ ਉਹਨਾਂ ਚਾਰਾਂ ਦੇ ਪਿੱਛੇ ਗਈ, ਮੈਂ ਚੱਲ ਦੱਸ ਦਿੰਨੀ ਉਹਨਾਂ ਨੂੰ ਵੀ ਉਹ ਤੁਹਾਨੂੰ ਮਿਲਣਾ ਚਾਹੁੰਦੀ, ਤਰਲੇ ਲੈਂਦੀ ਆ, ਪਰ ਉਦੋਂ ਨੂੰ ਕਵਲ ਉਹ ਚਲ ਗਏ। ਮੈਂ ਦੱਸ ਪਿੱਛੇ ਕਿੱਦਾਂ ਜਾਂਦੀ ਉਹਨਾਂ ਦੇ।
ਦੀਦੀ, ਜੇ ਤੁਸੀਂ ਚੱਲ ਵੀ ਜਾਂਦੇ ਨਾ, ਮੰਮੀ ਨੇ ਜਾਣ ਦੇਣਾ ਸੀ ਤੁਹਾਨੂੰ? ਇਹਨੇ ਤੇ ਇਹ ਵੀ ਨਹੀਂ ਵੇਖਣਾ ਵੀ ਪ੍ਰਾਹੁਣੇ ਆਏ ਆ, ਭਾਵੇਂ ਜੀ ਪੈਂਦਾ ਤੇ ਉੱਥੇ ਹੀ ਤੇਰੇ ਦੁਆਲੇ ਹੋ ਜਾਂਦੇ।
ਉਹ ਤੇ ਦੁਆਲੇ ਮੇਰੇ ਹੁੰਦੀ, ਕਹਿੰਦੀ ਤੂੰ ਹੁੰਨੀ ਕੌਣ ਮੈਂ ਇੰਨੀ ਗੱਲ ਕਹਿਣ ਵਾਲੀ। ਇਹਨੇ ਨਹੀਂ ਪਰ ਇਹਨੇ ਤੇ ਕੱਢ ਕੇ ਉਹਨਾਂ ਨੂੰ ਤੇ ਗੇਟ ਦਾ ਕੁੰਡਾ ਮਾਰਤਾ। ਫਿਰ ਮੈਂ ਹੌਲੀ ਹੌਲੀ ਖੋਲ ਕੇ ਗਈ ਉਦੋਂ ਪਿੱਛੇ ਫਿਰ।
ਇਹਨੂੰ ਕਿਸੇ ਦੀ ਸੰਗ ਸ਼ਰਮ ਨਹੀਂ ਹੈਗੀ ਵੀ। ਤੇ ਤੁਸੀਂ ਮੈਨੂੰ ਆਪਣਾ ਫੋਨ ਦਓ ਹਾਂ, ਮੈਂ ਆਪਣੇ ਭਰਾ ਨੂੰ ਫੋਨ ਲਾਉਣੀ ਆ।
ਇਹ 'ਚ ਤਾਂ ਕਵਲ ਤੇਰੇ ਭਰਾ ਦਾ ਨੰਬਰ ਨਹੀਂ ਹੈਗਾ, ਤੂੰ ਆਪਣੇ ਵਾਲੇ ਤੋਂ ਲਾ ਲਾ ਹਾਂ ਮੇਰੀ ਭੈਣ, ਇਹ 'ਚ ਨੰਬਰ ਨਹੀਂ ਹੈਗਾ ਹੀ ਫਿਰ।
ਤੇ ਚੱਲ ਠੀਕ ਆ, ਫਿਰ ਮੈਂ ਆਪਣਾ ਫੋਨ ਲੈ ਕੇ ਆਉਣੀ ਆ ਤੇ ਮੈਂ ਫਿਰ ਵੀਰ ਨੂੰ ਫੋਨ ਕਰਦੀ ਆ।
ਹਾਂ, ਤੂੰ ਕੱਲ ਆ ਕੇ ਨਾ ਤੇਰੇ ਨਾਲ ਗੱਲ ਕਰ। ਉਹ ਵਿਚਾਰਾ ਬੜਾ ਤਰਲੇ ਲੈਂਦਾ ਸੀ, ਪਰ ਕਹਿੰਦਾ ਇੱਕ ਵਾਰੀ ਮੇਰੀ ਭੈਣ ਮੈਨੂੰ ਮਿਲ ਜੇ ਨਾ, ਤੇ ਉਹ ਕਹਿੰਦਾ ਕਿੰਨਾ ਕੁ ਉਹਦਾ ਜੀ ਕਰਦਾ ਸੀ।
ਜੀ ਦੀਦੀ ਕਰਨਾ ਹੀ ਆ।
ਚੱਲ ਨਾ ਕਰ ਏਦਾਂ, ਮਨ ਨਾ ਹੌਲਾ ਕਰ, ਜਾਂ ਤੂੰ ਫੋਨ ਲੈ ਕੇ ਆ, ਪਰ ਮੰਮੀ ਨੂੰ ਨਾ ਪਤਾ ਲੱਗੇ ਚੰਗਾ। ਇਹ ਵਾਹਿਗੁਰੂ, ਜੇ ਹੁਣ ਇਹਦਾ ਇੰਨਾ ਜੀ ਕਰਦਾ ਨਾ ਭਰਾ ਨੂੰ ਮਿਲਣ ਨੂੰ, ਰੱਬਾ ਇੱਕ ਵਾਰੀ ਮਿਲਾ ਦੇ ਚੱਲ ਇਹਨੂੰ ਚੱਲ ਨੂੰ। ਕਿਤਾ ਤੇ ਕਿੰਨਾ ਕੁ ਤਰਸਦੀ ਆ, ਹੁਣ ਆਪਣੀ ਗਲਤੀ ਦਾ ਤੇ ਪਛਤਾਵਾ ਉਹਨੂੰ ਹੈਗਾ ਹੀ ਹੈਗਾ ਵਾ।
ਏਦਾਂ ਕਰਦੀ ਆ, ਫੋਨ ਕਰਕੇ ਆਉਂਦੀ ਆ ਆਪਣੇ ਵੀਰ ਨੂੰ, ਖੁਰੇ ਮਿਲਣ ਮੈਨੂੰ ਆ ਹੀ ਜਾਵੇ ਦੁਬਾਰਾ।
ਹਾਂ, ਇਹ ਕਿੱਧਰ ਨੂੰ ਗਈ ਆ? ਬੜੀ ਛੇਤੀ ਗੋਲੀ ਵਾਂਗੂ ਆਈ ਆ ਤੇ ਉਸੇ ਵੇਲੇ ਵਾਪਸ ਮੁੜ ਗਈ ਆ ਫੋਨ ਲੈ ਕੇ। ਕਿਤੇ ਹੋਵੇ ਨਾ ਪੁਲਿਸ ਨੂੰ ਨਾ ਲਾ ਦੇ, ਆਂਦੀ ਮੈਂ ਪੁਲਿਸ ਕੋ ਜਾਣਾ ਵਾ ਤੇ ਉਹ ਤੋਂ ਤਾਂ ਮੈਂ ਡੱਕਿਆ ਵਾ। ਹੁਣ ਮੈਨੂੰ ਲੱਗਦਾ ਵੀ ਇਹਨੇ ਫੋਨ ਲਾਉਣਾ ਪੁਲਿਸ ਨੂੰ। ਇਹ ਮੰਨੂ ਦੀਆਂ ਸਾਰੀਆਂ ਨਾ ਮਿਹਰਬਾਨੀਆਂ ਵਾ, ਮੰਨੂ ਇਹਨੂੰ ਸਾਰੀਆਂ ਜਾਚਾਂ ਦੱਸਣ ਡਈ ਆ। ਹੋਰ ਇਹਨੂੰ ਤਾਂ ਨੀ ਗਾ ਇੰਨਾ ਪਤਾ ਵੀ ਕਿੱਥੇ ਜਾਣਾ ਤੇ ਕਿੱਥੇ ਨਹੀਂ ਜਾਣਾ।
ਨਹੀਂ ਮਨਾ, ਮੈਂ ਮੰਨੂ ਦੀਦੀ ਵੱਲ ਜਾ ਕੇ ਫੋਨ ਨਹੀਂ ਕਰਨਾ। ਮੰਮੀ ਤੇ ਨਾ ਉਹਦੀ ਅੱਗੇ ਬੜੀ ਵੱਡੀ ਵੈਰਨ ਵਾ, ਉਹਦੇ ਲਾਗੇ ਫੋਨ ਲਾਇਆ ਤੇ ਕਹਿਣਾ ਸਾਰੇ ਇਹਦੇ ਕੀਤੇ ਕਾਰਨਾਮੇ ਆ। ਏਦਾਂ ਕਰਦੀ ਆ, ਹਵੇਲੀ ਜਾ ਕੇ ਫੋਨ ਕਰਦੀ ਆ, ਉਹਨੂੰ ਵਿਚਾਰੀ ਨੂੰ ਕਿਉਂ ਬੁਰੀ ਬਣਾਉਣਾ ਵਾ।